ਜੀ, ਇਹ ਬਜਟ ਕੀ ਆਮ ਬੰਦਾ ਕਿਸ ਤਰ੍ਹਾਂ ਐਨਾਲਾਈਜ਼ ਕਰਦਾ ਹੈ?
ਦੇਖੋ ਜੀ, ਸਾਡੇ ਜਿਹੜਾ ਦੇਸ਼ ਦੀ ਆਰਥਿਕ ਅਵਸਥਾ ਜਿਹੜੀ ਹੈਗੀ ਹੈ, ਇਕਨੋਮਿਕਲ ਹੈ, ਜਿਹੜੀ ਫਾਈਨੈਂਸ਼ੀਅਲ ਸਥਿਤੀ ਆ, ਉਹ ਬਜਟ ਤੇ ਹੀ ਡਿਪੈਂਡ ਕਰਦੀ ਹੈ। ਹਰ ਬੰਦੇ ਦੀ ਨਿਗਾਹ ਸਾਡੇ ਬਜਟ ਤੇ ਹੀ ਹੁੰਦੀ ਹੈ ਵੀ ਕਿਸ ਤਰ੍ਹਾਂ ਸਰਕਾਰ ਆਪਣੀਆਂ ਜਿਹੜੀਆਂ ਹੈਗੀਆਂ ਜਨਤਾ ਨੂੰ ਕਿਸ ਤਰ੍ਹਾਂ ਸਹੂਲਤਾਂ ਮੁਹੱਈਆ ਕਰਦੀਆਂ। ਪਰ ਅੱਜ ਜਿੱਦਾਂ ਦਾ ਬਜਟ ਆਇਆ ਸੀ, ਦੇਖਿਆ ਕਿ ਦੇਖੋ ਨਾ, ਮੋਬਾਈਲਸ ਵਗੈਰਾ ਦੂਸਰੇ ਜਿਹੜੇ ਜੇ ਉਹਨਾਂ ਨੇ ਉਹ ਸਸਤੇ ਕੀਤੇ, ਪਰ ਰੀਚਾਰਜ ਸਿਸਟਮ ਵੀ ਤੇ ਦੇਖੋ ਨਾ ਕਿੰਨੇ ਮਹਿੰਗੇ ਹੈ। ਹੁਣ ਦੇਖੋ ਤੁਸੀਂ, ਹਵਾਈ ਜਿਹੜੀਆਂ ਟਿਕਟਾਂ ਹੈਗੀਆਂ ਜਾਂ ਸਫ਼ਰ ਹੈ ਜਿਹੜਾ, ਇਹਨੇ ਮਹਿੰਗਾ ਹੋਣਾ ਹੀ ਹੋਣਾ ਵਾ। ਇਹ ਅੱਗੇ ਮਹਿੰਗਾ ਕਰ ਦਿੱਤਾ ਗਿਆ, ਇਹ ਸਾਡੇ ਵਾਸਤੇ ਬਿਲਕੁਲ ਸਹੀ ਜਿਹਾ ਨਹੀਂ ਲੱਗਦਾ। ਇਹਨੂੰ ਅਸੀਂ ਇੱਕ ਸਹੀ ਜਿਹੜੀ ਸਹੂਲਤ ਦਾ ਨਜ਼ਰੀਆ, ਉਸ ਪੱਖੋਂ ਨਹੀਂ ਅਸੀਂ ਇਹਨੂੰ ਦੇਖ ਰਹੇ।
ਸਲੈਬ 'ਚ ਵੀ ਚੇਂਜ ਹੋਇਆ?
ਟੈਕਸ ਦੀ ਸਲੈਬ ਦੇ ਵਿੱਚ ਦੇਖੋ, 5 ਲੱਖ ਸੀ ਪਹਿਲਾਂ, ਹੁਣ 3 ਲੱਖ ਕਰ ਦਿੱਤਾ ਗਿਆ, ਪਰ ਉਹ ਵੀ ਸਾਨੂੰ ਸਹੀ ਨਹੀਂ ਲੱਗ ਰਿਹਾ। ਉਹਦੇ ਵਿੱਚ ਵੀ ਦੇਖੋ ਸਾਨੂੰ ਟੈਕਸ ਪੈਣੇ ਆ। ਜੇ ਸਰਕਾਰ ਨੇ ਇੱਧਰਲੀ ਜੇਬ ਚੋਂ ਕਰਿਆ ਤੇ ਦੂਜੀ ਜੇਬ 'ਚ ਤੇ ਸਾਡੇ ਟੈਕਸ ਪਾ ਦਿੱਤੇ ਆ। ਉਹ ਟੈਕਸ ਪਾਏ ਗਏ, ਇਹ ਟੈਕਸ ਇੰਨੇ ਨਹੀਂ ਵਧਾਉਣੇ ਚਾਹੀਦੇ, ਕਿਉਂਕਿ ਜਨਤਾ ਦਾ ਅੱਗੇ ਜਿਹੜਾ ਕਿ ਫਾਈਨੈਂਸ਼ੀਅਲ ਸਟੇਟਸ ਹੈ ਹਰੇਕ ਬੰਦੇ ਦਾ ਬਹੁਤ ਜ਼ਿਆਦਾ ਖਤਰਨਾਕ ਮੋੜ ਤੇ ਬੈਠਾ ਆ। ਸੋ ਇਹ ਜਿਹੜਾ ਬਜਟ ਹੈ, ਅਸੀਂ ਇਸ ਨੂੰ ਬਿਲਕੁਲ ਅਜੇ ਸੰਤੁਸ਼ਟੀਪੂਰਨ ਨਹੀਂ ਹੈਗਾ ਬਜਟ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦੇਵੇ ਕਿ ਜਿਹੜੀ ਜਨਤਾ ਹੈ ਉਹ ਖੁਸ਼ ਹੋ ਸਕੇ ਪੂਰੀ ਤਰ੍ਹਾਂ।
ਠੀਕ ਹੈ।
Thank you.
ਅੱਜ ਦਾ ਤੁਸੀਂ ਬਜਟ ਸੁਣਿਆ, ਕੀ ਖਾਸ ਬਜਟ ਦੇ ਵਿੱਚ ਤੁਹਾਨੂੰ ਨਜ਼ਰ ਆਇਆ, ਕੀ ਤੁਸੀਂ ਖਾਸ ਨੋਟ ਕੀਤਾ?
ਜਿਹੜੇ EMPLOYEES ਹੈਗੇ ਉਹਨਾਂ ਲਈ ਤੇ ਚਲੋ ਠੀਕ ਹੈਗਾ ਕਿ ਜਿਹੜੀ ਸਲੈਬ 5% ਤੱਕ ਲੈ ਆਂਦੀ ਹੈ, 7 ਲੱਖ ਤੱਕ ਦਾ ਜਿਹੜਾ ਸਲੈਬ ਸੀਗੀ, ਪਹਿਲਾਂ ਉਹਦੇ ਤੇ 10% ਦੇਣਾ ਪੈਂਦਾ ਸੀ, ਹੁਣ 5% ਹੋ ਗਿਆ, ਵਧੀਆ ਗੱਲ ਹੈਗੀ ਹੈ। ਪਰ ਜਿਹੜੇ ਕੁਝ 3 ਲੱਖ ਦਾ ਕਰਤਾ ਕਿ ਜਿਹੜੇ ਛੋਟੇ EMPLOYEE ਜਿਨ੍ਹਾਂ ਦੀ ਸੈਲਰੀ ਘੱਟ ਹੈ, ਉਹਨਾਂ ਲਈ ਵਾਧੂ ਬੋਝ ਪਏਗਾ ਇੱਕ ਸਰਕਾਰ ਦਾ।
ਉਸ ਤੋਂ ਇਲਾਵਾ ਕੀ ਹੋਰ ਤੁਸੀਂ ਦੇਖਿਆ ਮਹਿੰਗਾ ਸਸਤਾ, ਕਿਸ ਤਰ੍ਹਾਂ ਦੇਖਦੇ ਹੋ?
ਮਹਿੰਗਾ ਦੇਖਿਆ ਜੀ, ਹਵਾਈ ਸਫ਼ਰ ਚਲੋ ਕਦੀ ਕਦੀ ਕਰਨਾ ਪੈਂਦਾ ਹੈ, ਲੇਕਿਨ ਉਹ ਮਹਿੰਗਾ ਹੋ ਗਿਆ, ਉਹ ਆਮ ਲੋਕਾਂ ਦੇ ਜੇਬ ਵਿੱਚ ਹੋਣਾ ਚਾਹੀਦਾ ਹੈ ਕਿ ਟਿਕਟਾਂ ਸਸਤੀਆਂ ਹੋਣ। ਪਰ ਇੱਕ ਚਲੋ ਕਰਤਾ ਸਰਕਾਰ ਨੇ ਕਿ ਮੋਬਾਈਲ ਜਿਹੜੇ ਸਸਤੇ ਕਰਤੇ ਆ, ਕਸਟਮ ਡਿਊਟੀ ਘਟਾਤੀ ਹੈ, ਸੋਨੇ ਤੇ ਕਸਟਮ ਡਿਊਟੀ ਘਟਾਤੀ ਹੈ, ਇਹਦੇ ਨਾਲ ਲੇਡੀਜ਼ ਨੂੰ ਫਾਇਦਾ ਹੋਏਗਾ।
ਲੇਡੀਜ਼ ਲਈ ਕਿਸ ਤਰ੍ਹਾਂ ਦੇਖਦੇ ਆ? ਬਹੁਤ ਸਾਰੀਆਂ ਇਸ ਵਾਰ ਨਵੀਆਂ ਯੋਜਨਾਵਾਂ ਆਈਆਂ।
ਬਿਲਕੁਲ, ਨਵੀਆਂ ਯੋਜਨਾ ਜਿਹੜੀ ਸਰਕਾਰ ਕਹਿ ਰਹੀ ਹੈ ਕਿ 3 ਲੱਖ ਕਰੋੜ ਦਾ ਇੱਕ ਐਲੋਕੇਸ਼ਨ ਕੀਤੀ ਹੈ ਲੇਡੀਜ਼ ਵਾਸਤੇ, ਨਵੇਂ ਹੋਸਟਲ ਬਣਨਗੇ, ਬੱਚਿਆਂ ਵਾਸਤੇ ਸ਼ਿਸ਼ੂ ਗ੍ਰਹਿ ਬਣਾਏ ਜਾਣੇ ਆ, ਉਹ ਵੀ ਇੱਕ ਵਧੀਆ ਚੀਜ਼ ਹੈ।
ਕੁੱਲ ਮਿਲਾ ਕੇ ਬਜਟ?
ਬਜਟ ਠੀਕ ਹੈ ਜੀ, ਨਾ ਜ਼ਿਆਦਾ ਫੇਵਰ ਵਿੱਚ ਕਹਿ ਸਕਦੇ ਕਿ ਨਾ ਨੁਕਸਾਨ ਆ। ਟੈਕਸ ਦਾ ਜਿਹੜਾ ਬੋਝ ਹੈ ਨਵੇਂ ਛੋਟੇ ਮੁਲਾਜ਼ਮਾਂ ਤੇ ਪਾ ਦਿੱਤਾ ਗਿਆ ਹੈ।
ਬਜਟ ਆਇਆ, ਤੁਸੀਂ ਬਜਟ ਸੁਣਿਆ ਹੈ, ਕਿਹੋ ਜਿਹੀ ਪ੍ਰਤੀਕਿਰਿਆ ਹੈ, ਕਿਹੋ ਜਿਹਾ ਲੱਗ ਰਿਹਾ ਬਜਟ?
ਦੇਖੋ ਜੀ, ਬਜਟ ਤਾਂ ਰਲਿਆ ਮਿਲਿਆ ਹੀ ਹੈਗਾ ਵਾ, ਪਰ ਜਿਹੜੇ ਮੋਬਾਈਲ, ਟੀਵੀ, ਸੋਨਾ ਚਾਂਦੀ ਸਸਤਾ ਕੀਤਾ ਇਹਨਾਂ ਨੂੰ ਠੀਕ ਆ, ਪਰ ਜਿਹੜੇ ਰੀਚਾਰਜ ਪੈਕ ਮਹਿੰਗੇ ਕਰ ਦਿੱਤੇ ਆ, ਉਹ ਲੋਕਾਂ ਲਈ ਉਹ ਵੀ ਝਟਕਾ ਵਾ ਇੱਕਦਮ ਲੱਗਾ ਵਾ। ਬਾਕੀ ਜਿਹੜੀ ਟੈਕਸ ਦੀ ਸਲੈਬ ਸੀਗੀ 5 ਲੱਖ ਵਾਲੀ, ਉਹ ਸਾਡੇ ਵਰਗੇ ਛੋਟੇ ਵਪਾਰੀਆਂ ਲਈ ਸਹੀ ਸੀਗੀ, ਉਹਨਾਂ 3 ਲੱਖ ਦੀ ਕਰ ਦਿੱਤੀ, ਉਹ ਸਾਡੇ ਲਈ ਝਟਕਾ ਵਾ। ਸਰਕਾਰ ਨੂੰ ਸੋਚਣਾ, ਆਮ ਬੰਦੇ ਦਾ ਵੀ ਸੋਚਣਾ ਚਾਹੀਦਾ ਵਾ, ਜ਼ਰੂਰੀ ਨਹੀਂ ਸ਼ਾਹੂਕਾਰਾਂ ਦਾ ਸੋਚਣਾ ਵਾ, ਸਾਡੇ ਵਰਗੇ ਛੋਟੇ ਦੁਕਾਨਦਾਰਾਂ ਦਾ ਵੀ ਸੋਚਣਾ ਚਾਹੀਦਾ ਵਾ।
ਅੱਜ ਤੁਸੀਂ ਅੱਜ ਬਜਟ ਸੁਣਿਆ ਹੈ, ਉਹਦੇ ਚ ਕੀ ਖਾਸ ਗੱਲਾਂ ਤੁਸੀਂ ਨੋਟ ਕੀਤੀਆਂ, ਕੀ ਗਿਆ?
ਤੇ ਬਜਟ ਅੱਜ ਦਾ ਸੁਣਿਆ ਜੀ, ਉਹਦੇ ਵਿੱਚ ਹਵਾਈ ਯਾਤਰਾ ਮਹਿੰਗੀ ਹੋ ਗਈ ਹੈ ਜੀ। ਜਿੱਦਾਂ ਨੌਜਵਾਨ ਘੁੰਮਣ ਫਿਰਨ ਦਾ ਸ਼ੌਕ ਰੱਖਦੇ ਆ, ਬਾਹਰ ਜਾਣ ਦਾ ਤੇ
ਉਸ ਤੋਂ ਇਲਾਵਾ ਕੋਈ ਟੈਕਸ ਬਾਰੇ ਪਤਾ ਲੱਗਾ?
ਉਸ ਤੋਂ ਇਲਾਵਾ 5 ਲੱਖ, 5 ਲੱਖ ਤੱਕ।
ਸੀਗੀ, ਮਾਫ ਸੀਗੀ ਪਹਿਲਾਂ?
ਹਾਂਜੀ, 5 ਲੱਖ ਤੱਕ ਮਾਫ ਸੀਗੀ, ਉਹ ਘਟਾ ਕੇ 3 ਲੱਖ ਕਰ ਦਿੱਤਾ ਜੀ। ਤੇ ਉਹਦਾ 5% ਦੇਣਾ ਪੈਣਾ ਹੁਣ।
ਤੇ ਨੌਜਵਾਨ ਕੀ ਉਮੀਦ ਕਰਦੇ ਸੀ, ਕੁਝ ਖਾਸ ਹੋਏਗਾ?
ਹਾਂਜੀ, ਪਰ ਹੋਇਆ ਨਹੀਂ ਜੀ ਖਾਸ।